ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰੂ ਮਿਲੀਐ ਫੇਰ ਨਾ ਪਵੈ, ਜਨਮ ਮਰਨ ਦੁਖ ਜਾਏ। ਪੂਰੈ ਸ਼ਬਦ ਸਭ ਸੋਝੀ ਹੋਈ, ਹਰ ਨਾਮੈ ਰਹੈ ਸਮਾਏ। ਮਨ ਮੇਰੇ ਸਤਿਗੁਰ ਸਿਉ ਚਿਤ ਲਾਏ, ਨਿਰਮਲ ਨਾਮ ਸਦ ਨਵ ਤਣੋ, ਆਪ ਵਸੈ ਮਨ ਆਏ। ਰਹਾਉ। ਹਰ ਜੀਉ ਰਾਖੋ ਆਪਣੀ ਸ਼ਰਣਾਈ, ਜਿਉ ਰਾਖੈ ਤਿਉ ਰਹਿਣਾ। ਗੁਰ ਕੈ ਸ਼ਬਦ ਜੀਵਤ ਮਰੈ, ਗੁਰਮੁਖ ਭਵ ਜਲ ਤਰਣਾ। ਵੱਡੇ ਭਾਗ ਨਾਉ ਪਾਈਐ, ਗੁਰਮਤਿ ਸ਼ਬਦ ਸੁਹਾਈ। ਆਪੇ ਮਨ ਵਸਿਆ ਪ੍ਰਭ ਕਰਤਾ, ਸਹਜੇ ਰਹਿਆ ਸਮਾਈ। ਇਕਨਾ ਮਨਮੁਖ ਸ਼ਬਦ ਨਾ ਭਾਵੈ, ਬੰਧਨ ਬੰਧ ਪਵਾਇਆ। ਲੱਖ 84 ਫਿਰ ਫਿਰ ਆਵੈ, ਬਿਰਥਾ ਜਨਮ ਗਵਾਇਆ। ਭਗਤਾਂ ਮਨ ਆਨੰਦ ਹੈ, ਸੱਚੈ ਸ਼ਬਦ ਰੰਗ ਰਾਤੇ। ਅਨਦਿਨ ਗੁਣ ਗਾਵੈ ਸਦ ਨਿਰਮਲ, ਸਹਿਜੇ ਨਾਮ ਸਮਾਤੇ। ਗੁਰਮੁਖ ਅੰਮ੍ਰਿਤ ਬਾਣੀ ਬੋਲੈ, ਸਭ ਆਤਮ ਰਾਮ ਪਛਾਣੀ। ਏਕੋ ਸੇਵਨ ਏਕ ਅਰਾਧੈ, ਗੁਰਮੁਖ ਅਕਥ ਕਹਾਣੀ। ਸੱਚਾ ਸਾਹਿਬ ਸੇਵੀਐ, ਗੁਰਮੁਖ ਵਸੈ ਮਨ ਆਏ। ਸਦਾ ਰੰਗ ਰਾਤੇ ਸੱਚ ਸਿਉ, ਆਪਣੀ ਕਿਰਪਾ ਕਰੇ ਮਿਲਾਏ। ਆਪੇ ਕਰੇ ਕਰਾਏ ਆਪੇ, ਇਕਨਾ ਸੁਤਿਆਂ ਦੇ ਜਗਾਏ। ਆਪੇ ਮੇਲ ਮੇਲਾਇਂਦਾ, ਨਾਨਕ ਸ਼ਬਦ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਤਿਗੁਰ ਦੀ ਅਪਾਰ ਕਿਰਪਾ, ਰਹਿਮਤ, ਬਖਸ਼ਿਸ਼ ਦੇ ਨਾਲ ਜੋ ਫੇਸਬੁੱਕ ਲਾਈਵ ਮਾਧਿਅਮ ਦੇ ਰਾਹੀਂ ਤੇ WhatsApp ਦੇ ਗਰੁੱਪ, ਜੋ ਧਰਮਸ਼ਾਲਾ ਗਰੁੱਪ, ਜੋ ਬਹੁਤ ਸਤਿਕਾਰਯੋਗ ਪਤਵੰਤੇ ਵੀਰਾਂ ਵੱਲੋਂ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਪਿਛਲੇ ਦਿਨਾਂ ਤੋਂ ਨਿਰੰਤਰ ਗੁਰਮਤਿ ਗੁਰਬਾਣੀ ਦੀ ਵਿਚਾਰ ਜਿੰਨੀ ਕੁ ਸਤਿਗੁਰੂ ਨੇ ਸੋਝੀ ਤੇ ਸੁਮੱਤ ਬਖਸ਼ੀ ਹੈ, ਉਹਦੇ ਮੁਤਾਬਕ ਆਪ ਜੀ ਦੇ ਨਾਲ ਕੀਤੀ ਜਾ ਰਹੀ ਸੀ। ਸੋ ਅੱਜ ਜਿਹੜਾ ਸ਼ਬਦ ਆਪ ਜੀ ਨੇ ਹੁਣੇ-ਹੁਣੇ ਪਾਠ ਰੂਪ ਦੇ ਵਿੱਚ ਸਰਵਣ ਕੀਤਾ ਹੈ, ਸ਼੍ਰੀ ਰਾਗ ਦੇ ਵਿੱਚ ਤੀਸਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ 6, ਪਾਵਨ ਪੰਨਾ ਨੰਬਰ 69 ਦੇ ਉੱਤੇ ਸੁਭਾਏਮਾਨ ਹੈ। ਸ਼ਬਦ ਦੇ ਕੁੱਲ 8 ਬੰਦ ਨੇ ਤੇ ਸ਼ਬਦ ਦਾ ਨੰਬਰ ਆ 24, 24 ਨੰਬਰ ਸ਼ਬਦ ਹੈ। ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਨੇ ਇਸ ਪਾਵਨ ਸ਼ਬਦ ਵਿੱਚ ਜੋ ਕੇਂਦਰੀ ਭਾਵ ਹੈ, ਜੋ ਰਹਾਉ ਦੀਆਂ ਪੰਕਤੀਆਂ ਨੇ, ਉਹ ਨੇ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਮਨ ਮੇਰੇ ਸਤਿਗੁਰੂ ਸਿਉ ਚਿਤ ਲਾਏ, ਨਿਰਮਲ ਨਾਮ ਸਦ ਨਵ ਤਣੋ, ਆਪ ਵਸੈ ਮਨ ਆਏ। ਰਹਾਉ, ਇਹ ਰਹਾਉ ਦੀਆਂ ਪੰਕਤੀਆਂ ਨੇ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ 'ਚ ਕਿਰਪਾ ਕਰ ਰਹੇ ਨੇ, ਹੇ ਮੇਰੇ ਮਨ, ਕੀ ਕਰ, ਮਨ ਮੇਰੇ ਸਤਿਗੁਰੂ ਸਿਉ ਚਿਤ ਲਾਏ। ਸਤ ਮਤਲਬ ਸੱਚ, ਗੋ ਦਾ ਮਤਲਬ ਅੰਧੇਰਾ, ਅੱਗੇ ਰਾਰਾ ਲੱਗਾ ਮਤਲਬ ਜੋ ਗਿਆਨ ਅਗਿਆਨਤਾ ਦੇ ਅੰਧੇਰੇ ਵਿੱਚੋਂ ਬਾਹਰ ਕੱਢ ਕੇ ਸੱਚ ਨਾਲ ਜੋੜ ਦੇਵੇ, ਸੱਚ ਨੂੰ ਜੀਵਨ ਵਿੱਚ ਟਿਕਾ ਦੇਵੇ, ਸੱਚ ਜੀਵਨ ਵਿੱਚ ਆ ਜਾਵੇ ਤੇ ਸੱਚ ਮਨੁੱਖ ਦੇਖਣ ਲੱਗ ਪਵੇ, ਸੱਚ ਸਮਝਣ ਲੱਗ ਪਵੇ, ਉਹ ਗਿਆਨ, ਉਹ ਸੱਚ ਦਾ ਗਿਆਨ ਜਿੱਥੋਂ ਮਿਲੇ ਉਸ ਨੂੰ ਕਿਹਾ ਗਿਆ ਹੈ ਸਤਿਗੁਰ। ਭਾਵ ਸੱਚੇ ਗਿਆਨ ਦੇ ਨਾਲ ਜੀਵਨ ਵਿੱਚ ਆਪਣੇ ਜੀਵਨ ਦੀਆਂ ਬਰੀਕੀਆਂ ਨੂੰ ਸਮਝਣਾ ਤੇ ਆਪਣੇ ਜੀਵਨ ਦੀ ਜਾਂਚ ਨੂੰ ਤੋਰਨਾ। ਤੇ ਸਾਹਿਬ ਕਹਿੰਦੇ, ਹੇ ਮੇਰੇ ਚਿੱਤ, ਕੀ ਕਰ, ਸਦਾ ਸੱਚ ਦੇ ਨਾਲ ਆਪਣੇ ਜੀਵਨ ਨੂੰ ਜੋੜ। ਕਿਉਂਕਿ ਮਨੁੱਖ ਦਾ ਸੁਭਾਅ ਇਹ ਹੈ ਕਿ ਮਨੁੱਖ ਝੂਠ ਨੂੰ ਪਸੰਦ ਕਰਦਾ ਹੈ, ਮਨੁੱਖ ਝੂਠ ਨੂੰ ਗ੍ਰਹਿਣ ਕਰਦਾ ਹੈ, ਕਿਉਂਕਿ ਇਹਦਾ ਮਨ ਬਹੁਤ ਛੇਤੀ ਝੂਠ ਤੋਂ ਪ੍ਰਭਾਵਿਤ ਹੁੰਦਾ ਹੈ। ਸੱਚ ਤੋਂ ਇਹਨੂੰ ਪ੍ਰਭਾਵਿਤ ਹੋਣ ਵਾਸਤੇ ਬਹੁਤ ਕੁਝ ਆਪਣੇ ਆਪ ਦੇ ਵਿੱਚ ਬਦਲਾਵ ਲਿਆਉਣਾ ਪਵੇਗਾ। ਇਸੇ ਕਰਕੇ ਚੇਤਾ ਰੱਖਿਓ, ਮਨੁੱਖ ਸੱਚ ਇਹ ਜ਼ਰੂਰ ਕਹਿੰਦਾ ਹੈ ਕਿ ਮੈਂ ਸੱਚ ਬੋਲਦਾ ਹਾਂ, ਪਰ ਸੱਚ ਸੁਣਨਾ ਇਹਨੂੰ ਚੰਗਾ ਨਹੀਂ ਲੱਗਦਾ।
ਸੱਚ ਬੋਲਦਾ ਵੀ ਉੱਥੇ ਹੈ ਜਿੱਥੇ ਇਹਨੂੰ ਇੰਜ ਲੱਗਦਾ ਕਿ ਇਹ ਮੇਰੇ ਸੱਚ ਬੋਲਣ ਦੇ ਨਾਲ ਦੂਸਰੇ ਦਾ ਨੁਕਸਾਨ ਆ ਤੇ ਮੇਰਾ ਫਾਇਦਾ ਹੈ। ਤੇ ਜਿੱਥੇ ਇਹਨੂੰ ਲੱਗੇ ਨਾ ਕਿ ਵੀ ਇੱਥੇ ਮੇਰੇ ਸੱਚ ਬੋਲਣ ਦੇ ਨਾਲ ਦੂਸਰੇ ਨੂੰ ਫਾਇਦਾ ਹੈ ਤੇ ਮੇਰਾ ਨੁਕਸਾਨ ਆ, ਉੱਥੇ ਚੁੱਪੀ ਸਾਧ ਜਾਂਦਾ ਹੈ। ਕਿਉਂਕਿ ਮਨ ਦਾ ਸੁਭਾਅ ਹੈ ਝੂਠ ਨੂੰ ਗ੍ਰਹਿਣ ਕਰਨਾ, ਮਨ ਝੂਠ ਤੋਂ ਪ੍ਰਭਾਵਿਤ ਹੁੰਦਾ ਹੈ। ਇਸੇ ਕਰਕੇ ਸੰਸਾਰ ਦੇ ਵਿੱਚ ਜੋ ਕੁਝ ਮਨੁੱਖ ਦੇਖ ਰਿਹਾ ਹੈ, ਜੋ ਕੁਝ ਮਨੁੱਖ ਗ੍ਰਹਿਣ ਕਰ ਰਿਹਾ ਹੈ, ਜੋ ਕੁਝ ਮਨੁੱਖ ਆਪਣੇ ਜੀਵਨ ਵਿੱਚ ਵਸਾ ਰਿਹਾ ਹੈ, ਝੂਠ ਤੋਂ ਪ੍ਰਭਾਵਿਤ ਹੋ ਕੇ ਵਸਾ ਰਿਹਾ ਹੈ। ਪਰ ਸਤਿਗੁਰੂ ਜੀ ਮਨੁੱਖ ਨੂੰ ਇਹ ਗੱਲ ਸਮਝਾਉਂਦੇ ਨੇ ਕਿ ਵੀ ਤੂੰ ਸੱਚ ਨੂੰ ਵੇਖਣਾ ਚਾਲੂ ਕਰ। ਮਨ ਜਿਸ ਭਵੰਡਰ ਦੇ ਵਿੱਚ, ਜਿਸ ਪਜ਼ਲ ਦੇ ਵਿੱਚ ਚੱਲ ਰਿਹਾ ਹੈ, ਉਸ ਪਜ਼ਲ ਦੇ ਵਿੱਚੋਂ ਸਤਿਗੁਰੂ ਜੀ ਮਨ ਨੂੰ ਬਾਹਰ ਕੱਢਦੇ ਨੇ। ਮਨ ਮੇਰੇ ਸਤਿਗੁਰੂ ਸਿਉ ਚਿੱਤ ਲਾਏ, ਹੇ ਮੇਰੇ ਮਨ ਆਪਣੇ ਚਿੱਤ ਨੂੰ ਸੱਚੇ ਗਿਆਨ ਨਾਲ ਜੋੜ, ਸਤਿਗੁਰੂ ਦੀ ਮੱਤ ਨਾਲ ਜੋੜ। ਕਿਉਂਕਿ ਸਤਿਗੁਰੂ ਦਾ ਗਿਆਨ, ਗੁਰਮਤਿ ਦਾ ਗਿਆਨ, ਗੁਰਬਾਣੀ ਦੇ ਵਿੱਚੋਂ ਜੋ ਕੁਝ ਸਾਨੂੰ ਮਿਲਦਾ ਹੈ ਉਹ ਸੱਚ ਦਾ ਪ੍ਰਗਾਸ ਹੈ, ਸੱਚ ਜੀਵਨ ਵਿੱਚ ਟਿਕਦਾ ਹੈ। ਫਿਰ ਕੀ ਹੁੰਦਾ ਹੈ? ਨਿਰਮਲ ਨਾਮ ਸਦ ਨਵਤਣੋ ਆਪ ਵਸੈ ਮਨ ਆਏ। ਨਿਰਮਲ ਨਾਮ, ਮੈਲ ਤੋਂ ਰਹਿਤ ਜੋ ਗਿਆਨ ਹੈ। ਨਾਮ ਦਾ ਅਰਥ ਇੱਥੇ ਵੀ ਆਪਾਂ ਹੁਕਮ ਵੀ ਆਉਂਦਾ ਹੈ ਗੁਰਬਾਣੀ ਦੇ ਵਿੱਚ, ਤੇ ਇੱਥੇ ਜਿਹੜਾ ਹੈ ਗਿਆਨ ਅਰਥ ਹੈ। ਉਹ ਗਿਆਨ ਜੋ ਮਨ ਉੱਤੋਂ ਮੈਲ ਉਤਾਰ ਦੇਵੇ, ਮਨੁੱਖ ਦੇ ਆਪੇ ਦੀ ਪਹਿਚਾਣ ਮਨੁੱਖ ਨੂੰ ਹੋ ਜਾਵੇ, ਮਨੁੱਖ ਆਪਣੇ ਆਪ ਨੂੰ ਖੋਜਣ ਲੱਗ ਪਵੇ, ਆਪਣੇ ਆਪ ਨੂੰ ਲੱਭਣ ਲੱਗ ਪਵੇ। ਨਵਤਣੋ ਮਤਲਬ ਨਵਾਂ, ਨਿਤ ਨਵਾਂ ਆਨੰਦ ਦੇਣ ਵਾਲਾ, ਜਿਸ ਤੋਂ ਮਨ ਕਦੇ ਵੀ ਆਕੀ ਨਹੀਂ ਹੁੰਦਾ, ਜਿਸ ਤੋਂ ਮਨ ਕਦੇ ਵੀ ਬੋਰ ਨਹੀਂ ਹੁੰਦਾ। ਸਾਹਿਬ ਕਹਿੰਦੇ ਮਨੁੱਖ ਝੂਠ ਤੋਂ ਇਸੇ ਕਰਕੇ ਪ੍ਰਭਾਵਿਤ ਹੈ ਕਿਉਂਕਿ ਝੂਠ ਵੱਖ-ਵੱਖ ਰੂਪ ਦੇ ਵਿੱਚ ਮਨੁੱਖ ਦੇ ਸਾਹਮਣੇ ਆਉਂਦਾ ਹੈ। ਜੋ ਕੁਝ ਮਨੁੱਖ ਟੀਵੀ ਦੇ ਉੱਪਰ ਵੇਖ ਰਿਹਾ ਹੈ, ਜੋ ਕੁਝ ਮਨੁੱਖ ਗੀਤਾਂ ਵਿੱਚ ਸੁਣ ਰਿਹਾ ਹੈ, ਉਹ ਝੂਠ ਸੁਣ ਰਿਹਾ ਹੈ। ਗੁਰਬਾਣੀ ਇੱਕ ਵਾਹਿਦ ਇੱਕ ਐਸੀ ਸਮਝ ਹੈ, ਸਤਿਗੁਰ ਦੀ ਮੱਤ ਇੱਕ ਐਸੀ ਸਮਝ ਹੈ ਜੋ ਮਨੁੱਖ ਦੇ ਅੰਦਰ ਤੋਂ ਵਿਕਾਰਾਂ ਦੀ ਮੈਲ ਨੂੰ ਉਤਾਰ ਕੇ ਮਨੁੱਖ ਨੂੰ ਆਪਣੇ ਆਪੇ ਦੀ ਸੋਝੀ ਬਖਸ਼ਦੀ ਹੈ, ਆਪਣੇ ਆਪੇ ਬਾਰੇ ਦੱਸਦੀ ਹੈ। ਸਭ ਕਹਿੰਦੇ ਹੇ ਨਿਰਮਲ ਨਾਮ, ਮੈਲ ਤੋਂ ਰਹਿਤ ਜੇ ਕੋਈ ਗਿਆਨ ਤੇਰੇ ਅੰਦਰ ਸਦਾ ਨਵਾਂਪਨ ਲੈ ਕੇ ਆ ਸਕਦਾ ਹੈ, ਸਦ ਨਵਤਣੋ, ਜੋ ਸਦਾ ਤੇਰੇ ਅੰਦਰ ਨਵਾਂਪਨ ਲੈ ਕੇ ਆ ਸਕਦਾ ਹੈ, ਆਪ ਵਸੈ ਮਨ ਆਏ। ਪਰ ਇਹ ਗਿਆਨ ਤੈਨੂੰ ਆਪ ਆਪਣੇ ਮਨ ਦੇ ਵਿੱਚ ਵਸਾਉਣਾ ਪੈਣਾ ਹੈ, ਇਹ ਆਪਣੇ ਮਨ ਨੂੰ ਤੈਨੂੰ ਆਪ ਤੋਰਨਾ ਪੈਣਾ ਹੈ, ਤਾਂ ਕਿ ਤੇਰੇ ਮਨ ਇਹ ਕਬੂਲ ਕਰਨ ਲੱਗ ਪਵੇ ਕਿ ਇਹੀ ਸੱਚ ਹੈ, ਬਾਕੀ ਸਭ ਕੁਝ ਝੂਠ ਹੈ। ਬੋਲਣਾ, ਕਥਾ ਹੋ ਰਹੀਆਂ ਨੇ, ਕੀਰਤਨ ਹੋ ਰਹੇ ਨੇ, ਮਨੁੱਖ ਨਿਤ ਗਿਆਨ ਦੀ ਗੱਲ ਸੁਣਦਾ ਹੈ, ਪਰ ਜਦ ਤੱਕ ਇਹ ਆਪਣੇ ਮਨ ਨੂੰ ਆਪ ਨਹੀਂ ਮਨਾਉਂਦਾ, ਆਪ ਉਹਦੇ ਉੱਪਰ ਨਹੀਂ ਤੁਰਦਾ, ਤਦ ਤੱਕ ਆਨੰਦ ਦੀ ਅਵਸਥਾ ਨਹੀਂ ਬਣਨੀ, ਤਦ ਤੱਕ ਜੀਵਨ ਵਿੱਚ ਬਦਲਾਵ ਨਹੀਂ ਆਉਣਾ। ਤੋ ਸਾਹਿਬ ਕਹਿੰਦੇ ਨਿਰਮਲ ਨਾਮ ਸਦ ਨਵਤਣੋ ਆਪ ਵਸੇ ਮਨ ਆਏ। ਪਰਮਾਤਮਾ ਦਾ ਜਿਹੜਾ ਗਿਆਨ ਆ, ਜਿਹੜਾ ਉਹਦਾ ਨਾਮ ਆ, ਉਹ ਤੇ ਸਦਾ ਮਨੁੱਖ ਦੇ ਅੰਦਰ ਆਨੰਦ ਪੈਦਾ ਕਰਨ ਵਾਲਾ ਹੈ। ਕਦੀ ਐਸਾ ਹੋਇਆ ਪਰਮਾਤਮਾ ਦਾ ਨਾਮ ਮਨੁੱਖ ਨੂੰ ਬੋਰ ਕਰ ਦੇਵੇ?
ਅਸੀਂ ਨਿੱਤ ਗੁਰਬਾਣੀ ਪੜ੍ਹਦੇ ਹਾਂ, ਜਿੰਨੀ ਪੜ੍ਹੀ ਜਾਵਾਂਗੇ ਹੋਰ ਉਹਦੇ ਵਿੱਚ ਚੁੱਭੀ ਲਾਉਣ ਨੂੰ ਜੀ ਕਰੇਗਾ, ਹੋਰ ਗਿਆਨ ਵਿੱਚ ਵਾਧਾ ਹੋਵੇਗਾ, ਮਨੁੱਖ ਹੋਰ ਗਹਿਰਾਈਆਂ ਵਿੱਚ ਜਾਵੇਗਾ, ਹੋਰ ਡੂੰਘਾਈਆਂ ਵਿੱਚ ਜਾਵੇਗਾ। ਜਿੰਨਾ ਇਸ ਨੂੰ ਖੋਜੇਗਾ, ਜਿੰਨਾ ਇਸ ਨੂੰ ਲੱਭੇਗਾ, ਓਨਾ ਮਨੁੱਖ ਨੂੰ ਆਪਣੇ ਆਪੇ ਦੀ, ਆਪਣੇ ਆਪ ਨੂੰ ਸਵਾਰਨ ਦਾ ਮੌਕਾ ਮਿਲੇਗਾ। ਤੇ ਸਾਹਿਬ ਕਹਿੰਦੇ ਇਹ ਨਾਮ ਤੇਰੇ ਮਨ ਦੇ ਵਿੱਚ ਸਦਾ ਵਸ ਜਾਵੇ, ਸਦਾ ਟਿਕ ਜਾਵੇ। ਰਹਾਉ। ਫਿਰ ਅਗਲੀਆਂ ਪੰਕਤੀਆਂ ਨੇ, ਪਹਿਲਾ ਬੰਦ ਹੁਣ ਸਤਿਗੁਰੂ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਕਿਰਪਾ ਕਰ ਰਹੇ ਨੇ। ਸਤਿਗੁਰੂ ਮਿਲੀਐ ਫੇਰ ਨਾ ਪਵੈ, ਜਨਮ ਮਰਨ ਦੁਖ ਜਾਏ। ਜਦੋਂ ਸਤ ਸਤ ਗੁਰ, ਸਤ ਸੱਚ ਅਟਲ ਰਹਿਣ ਵਾਲਾ, ਗੁਰ ਇੱਥੇ ਰਾਰੇ ਨੂੰ ਸਿਹਾਰੀ ਪਾਈ ਹੈ ਸਤਿਗੁਰੂ ਪਾਤਸ਼ਾਹ ਨੇ, ਉਹ ਸੱਚ ਦਾ ਗਿਆਨ, ਸੱਚ ਦੀ ਸਮਝ, ਉਹ ਸੱਚ ਜੋ ਕਦੀ ਮੁੱਕਰਨ ਵਾਲਾ ਨਹੀਂ, ਉਹ ਗਿਆਨ ਜੋ ਤੇਰੇ ਅੰਦਰ ਹਕੀਕਤ ਨੂੰ ਜਗਾ ਦੇਵੇ, ਉਹ ਜੁਗਤੀਆਂ ਜਦੋਂ ਤੂੰ ਆਪਣੇ ਜੀਵਨ ਵਿੱਚ ਵਸਾਵੇਂਗਾ, ਮਿਲੀਐ ਜਦੋਂ ਮਿਲ ਜਾਣਗੀਆਂ, ਫੇਰ ਨਾ ਪਵੈ। ਫਿਰ ਤੇਰੇ ਜੀਵਨ ਦੇ ਵਿੱਚ ਆਵਾਗਮਨ, ਜਿਹੜਾ ਨਿੱਤ ਤੇਰਾ ਜੀਵਨ ਵਿਕਾਰਾਂ ਦੇ ਵਿੱਚ, ਵਿਚਾਰਾਂ ਦੇ ਵਿੱਚ ਜੰਮਦਾ ਹੈ ਤੇ ਮਰਦਾ ਹੈ। ਮਨੁੱਖ ਦੇ ਨਿੱਤ ਮਨੁੱਖ ਦਾ ਜਨਮ ਹੈ, ਨਿੱਤ ਮਨੁੱਖ ਦੀ ਵਿਚਾਰ ਦੀ ਮੌਤ ਹੈ। ਅਸੀਂ ਜਦੋਂ ਜੰਮਣ ਮਰਨ ਦੀ ਗੱਲ ਨੂੰ ਸਮਝਣਾ ਵਾ ਨਾ, ਤੇ ਇੱਥੇ ਇੱਕ ਗੱਲ ਸਮਝਣੀ ਹੈ ਕਿ ਰੀਕਾਰਨੇਸ਼ਨ ਤੋਂ ਉੱਪਰ ਉੱਠ ਕੇ ਗੱਲ ਨੂੰ ਸਮਝਣ ਦੀ ਇੱਥੇ ਲੋੜ ਆ। ਸਾਡੀ ਹਰ ਪਲ ਦੇ ਉੱਤੇ ਸਾਡਾ ਵਿਚਾਰ ਇੱਕ ਥਾਟ ਪੈਦਾ ਹੋ ਰਿਹਾ ਹੈ, ਹਰ ਸਮੇਂ ਹਰ ਪਲ ਦੇ ਉੱਤੇ ਇੱਕ ਥਾਟ ਮਰ ਰਿਹਾ ਹੈ, ਸਵਾਸ ਆ ਰਿਹਾ ਹੈ, ਜਾ ਰਿਹਾ ਹੈ। ਨਿੱਤ ਜੰਮਣ ਮਰਨ ਮਨੁੱਖ ਦਾ ਹਰ ਪਲ ਦੇ ਉੱਤੇ ਲੱਗਾ ਹੈ। ਤੇ ਜਿਸ ਸਵੈ ਵਿਚਾਰ ਦੇ ਵਿੱਚ ਚੜ੍ਹਦੀ ਕਲਾ ਨਹੀਂ, will power ਮਜ਼ਬੂਤ ਨਹੀਂ, ਮਨੁੱਖ ਦਾ ਉਹ ਵਿਚਾਰ ਮੌਤ ਵੱਲ ਲੈ ਕੇ ਜਾ ਰਿਹਾ ਹੈ। ਤੇ ਜਿਹੜੀ ਵਿਚਾਰ ਮਨੁੱਖ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਵੇ, ਜਿਸ ਵਿਚਾਰ ਦੇ ਵਿੱਚ ਮਨੁੱਖ ਦੀ will power ਹੋਵੇ, ਮਨੁੱਖ ਨੂੰ ਜਿਨ੍ਹਾਂ ਵਿਚਾਰਾਂ ਦੇ ਨਾਲ ਆਨੰਦ ਆਨੰਦ ਮਿਲੇ, ਉਹ ਵਿਚਾਰਾਂ ਕੀ ਹੁੰਦੀਆਂ ਨੇ? ਮਨੁੱਖ ਦੇ ਅੰਦਰੋਂ ਦੁੱਖ, ਜਿਹੜਾ ਮਨੁੱਖ ਦਾ ਆਤਮਿਕ ਦੁੱਖ ਹੈ, ਉਹ ਦੁੱਖ ਨੂੰ ਮਿਟਾ ਦਿੰਦੀਆਂ ਹਨ। ਜਦੋਂ ਸੱਚ ਦੀ ਸਮਝ ਆ ਜਾਂਦੀ ਹੈ, ਹਕੀਕਤ ਸਮਝ ਆਉਣ ਲੱਗ ਪੈਂਦੀ ਹੈ, ਗੁਰਮਤਿ ਸਮਝ ਆਉਣ ਲੱਗ ਪੈਂਦੀ ਹੈ, ਗੁਰੂ ਦਾ ਗਿਆਨ ਪੱਲੇ ਪੈਣ ਲੱਗ ਪੈਂਦਾ ਹੈ, ਫਿਰ ਸਾਹਿਬ ਕਹਿੰਦੇ ਸਤਿਗੁਰੂ ਮਿਲੀਐ, ਫਿਰ ਸਮਝਿਓ ਕਿ ਸੱਚਾ ਗਿਆਨ ਹੁਣ ਜੀਵਨ ਵਿੱਚ ਮਿਲ ਗਿਆ ਹੈ, ਫੇਰ ਨਾ ਪਵੈ। ਫਿਰ ਇਹ ਨਹੀਂ ਕਿ ਇਹ ਗਿਆਨ ਮਿੰਟ ਦੇ ਵਿੱਚ ਖਤਮ ਹੋ ਜਾਵੇਗਾ ਜਾਂ ਮਨੁੱਖ ਹੁਣੇ ਕੁਝ ਕਰਕੇ ਬਾਅਦ ਵਿੱਚ ਮੁੱਕਰ ਜਾਵੇਗਾ, ਫਿਰ ਇਹ ਮਿਟਦਾ ਨਹੀਂ, ਮੁੱਕਦਾ ਨਹੀਂ, ਕਿਉਂਕਿ ਮਨੁੱਖ ਦਾ ਫਿਰ ਮਰਨ ਜੀਵਨ ਵਾਲੀ ਖੇਡ ਮੁੱਕ ਜਾਂਦੀ ਹੈ। ਫਿਰ ਇਹਦੇ ਨਿਰੰਤਰ ਵਿਚਾਰ ਗੁਰਮਤਿ ਦੇ ਨਿਰਮਲ, ਸਵੱਛ ਤੇ ਪਵਿੱਤਰ ਬਣ ਜਾਂਦੇ ਨੇ। ਮੈਲੇ ਵਿਚਾਰ ਇਹਦੇ ਜੀਵਨ ਵਿੱਚੋਂ ਮੁੱਕ ਜਾਂਦੇ ਨੇ ਤੇ ਆਤਮਿਕ ਦੁੱਖ ਜੀਵਨ ਵਿੱਚੋਂ ਮੁੱਕ ਜਾਂਦਾ ਹੈ। ਪੂਰੈ ਸ਼ਬਦ ਸਭ ਸੋਝੀ ਹੋਈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੀ ਸੋਝੀ ਹੈ ਨਾ, ਇਹ ਜਿਹੜਾ ਗਿਆਨ ਦਾ ਪ੍ਰਗਾਸ ਹੈ, ਜਿਹੜੀ ਇਹ ਸਮਝ ਆ, ਇਹ ਪੂਰੇ ਸ਼ਬਦ ਜਦੋਂ ਸਤਿਗੁਰੂ ਜੀ ਕੇ ਵਿਚਾਰ, ਜਦੋਂ ਗੁਰਬਾਣੀ, ਗੁਰੂ ਦੀ ਮੱਤ, ਗੁਰੂ ਦੇ ਸ਼ਬਦ ਦੇ ਵਿੱਚ ਸੁਰਤ ਜੁੜੀ, ਤੁਸੀਂ ਕਿਸੇ ਚੈਪਟਰ ਨੂੰ ਰੀਡ ਕਰਦੇ ਆ, ਪਰ ਜੇ ਉਹਦੇ ਵਿੱਚ ਕਨਸੈਂਟਰੇਸ਼ਨ ਨਹੀਂ, ਉਹ ਗਿਆਨ ਉਹ ਤੁਹਾਨੂੰ ਕਦੀ ਵੀ ਅੱਗੇ ਨਹੀਂ ਲੈ ਕੇ ਜਾਵੇਗਾ। ਪਰ ਜਿਸ ਸ਼ਬਦ ਨੂੰ, ਜਿਸ ਗਿਆਨ ਨੂੰ, ਜਿਸ ਚੈਪਟਰ ਨੂੰ ਤੁਸੀਂ ਬੜਾ ਡੀਪਲੀ ਪੜ੍ਹਦੇ ਹੋ, ਉਹ ਤੁਹਾਡੇ ਅੰਦਰ ਗਿਆਨ ਦੀਆਂ ਕਿਰਨਾਂ ਬਖੇਰਦਾ ਹੈ, ਤੁਹਾਡੇ ਅੰਦਰ ਅਗਿਆਨਤਾ ਮੁਕਾਉਂਦਾ ਹੈ। ਜਦ ਤੱਕ ਸ਼ਬਦ ਵਿੱਚ ਪੂਰਨ ਰੂਪ ਦੇ ਵਿੱਚ ਤੁਸੀਂ ਨਹੀਂ ਜੁੜਦੇ। ਇੱਥੇ ਪੂਰੇ ਸ਼ਬਦ ਦਾ ਮਤਲਬ ਹੈ ਪੂਰਨ ਰੂਪ ਦੇ ਵਿੱਚ ਗੁਰੂ ਦੇ ਸ਼ਬਦ ਵਿੱਚ ਜੁੜਨਾ। ਸਭ ਸੋਝੀ ਹੋਈ ਉਹ।
ਸਤਿਗੁਰੂ ਜੀ ਕਿਰਪਾ ਕਰਦੇ ਹਨ। ਮੇਰੇ ਮਨ ਮੇਰੇ ਸਤਿਗੁਰੂ ਸਿਉ ਚਿਤ ਲਾਏ, ਨਿਰਮਲ ਨਾਮ ਸਦ ਨਵ ਤਣੋ ਆਪ ਵਸੈ ਮਨ ਆਏ। ਪੂਰੇ ਗੁਰੂ ਦੀ ਕਿਰਪਾ ਦੇ ਨਾਲ ਜਦੋਂ ਮਨ ਸਤਿਗੁਰੂ ਦੇ ਨਾਲ ਜੁੜ ਜਾਂਦਾ ਹੈ, ਸੱਚੇ ਗਿਆਨ ਦੇ ਨਾਲ ਮਨੁੱਖ ਦਾ ਚਿੱਤ ਜੁੜ ਜਾਂਦਾ ਹੈ, ਫਿਰ ਕੀ ਹੁੰਦਾ ਹੈ? ਨਿਰਮਲ ਨਾਮ ਸਦ ਨਵ ਤਣੋ ਆਪ ਵਸੈ ਮਨ ਆਏ। ਫਿਰ ਜਦੋਂ ਮਨੁੱਖ ਆਪ ਆਪਣੇ ਮਨ ਦੇ ਵਿੱਚ ਪਰਮਾਤਮਾ ਦੇ ਹੁਕਮ ਨੂੰ ਟਿਕਾਉਂਦਾ ਹੈ ਤੇ ਮਨੁੱਖ ਦਾ ਮਨ ਮੈਲ ਤੋਂ ਰਹਿਤ ਨਿਰਮਲ ਹੋਣ ਲੱਗ ਪੈਂਦਾ ਹੈ। ਤੇ ਸਤਿਗੁਰੂ ਜੀ ਅਗਲੀਆਂ ਪੰਕਤੀਆਂ 'ਚ ਕਿਰਪਾ ਕਰਦੇ ਨੇ, ਹਰ ਜੀਉ ਰਾਖੋ ਆਪਣੀ ਸ਼ਰਣਾਈ, ਜਿਉ ਰਾਖੇ ਤਿਉ ਰਹਿਣਾ। ਫਿਰ ਮਨੁੱਖ ਦੀ ਅਵਸਥਾ ਕੈਸੀ ਬਣਦੀ ਹੈ? ਮਨੁੱਖ ਆਪਣੀਆਂ ਮਨ ਆਈਆਂ, ਆਪਣੀਆਂ ਮਨਮਰਜ਼ੀਆਂ ਛੱਡ ਕੇ ਪਰਮਾਤਮਾ ਦੇ ਗਿਆਨ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਟਿਕਣ ਲੱਗ ਪੈਂਦਾ ਹੈ। ਫਿਰ ਉਹ ਇਹੀ ਕਹਿੰਦਾ ਹੈ ਕਿ ਜਿਵੇਂ ਵਾਹਿਗੁਰੂ ਜੀ ਤੁਹਾਡਾ ਹੁਕਮ ਆ, ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ ਹਾਂ, ਮੈਂ ਆਪਣੇ ਆਪ ਨੂੰ ਪੂਰਨ ਸਮਰਪਣ ਕਰ ਦਿੱਤਾ ਹੈ ਤੁਹਾਡੇ ਅੱਗੇ। ਹੁਣ ਜਿਵੇਂ ਤੁਸੀਂ ਮੈਨੂੰ ਰੱਖਦੇ ਹੋ ਮੈਂ ਤਿਵੇਂ ਰਹਿਣਾ ਹਾਂ, ਕਿਉਂਕਿ ਮੈਂ ਆਪਣੀ ਹਉਮੈ ਦੀ, ਆਪਣੇ ਅੰਦਰ ਦੇ ਵਿਕਾਰਾਂ ਦੀ ਆਵਾਜ਼ ਸੁਣਨੀ ਬੰਦ ਕਰਤੀ ਹੈ। ਹੁਣ ਸਦਾ ਮੇਰਾ ਚਿੱਤ ਤੁਹਾਡੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਗੁਰ ਕੈ ਸ਼ਬਦ ਜੀਵਤ ਮਰੈ, ਗੁਰਮੁਖ ਭਵਜਲ ਤਰਨਾ। ਸਤਿਗੁਰੂ ਕਹਿੰਦੇ ਅਸਲੀ ਭਵਜਲ ਤਰਨਾ ਕੀ ਹੈ? ਭਵਜਲ ਮਤਲਬ ਇਸ ਸੰਸਾਰ ਤੋਂ ਮੁਕਤ ਹੋਣਾ ਕੀ ਹੈ? ਗੁਰ ਕੈ ਸ਼ਬਦ, ਜਦੋਂ ਗੁਰੂ ਦੇ ਗਿਆਨ ਦੇ ਵਿੱਚ, ਗੁਰੂ ਦੀ ਸ਼ਬਦ ਵਿੱਚ, ਜੋ ਗੁਰਬਾਣੀ ਵਿੱਚ ਸਤਿਗੁਰੂ ਜੀ ਸਾਨੂੰ ਮੱਤ ਬਖਸ਼ਦੇ ਹਨ, ਸੁਮੱਤ ਬਖਸ਼ਦੇ ਹਨ, ਜਦੋਂ ਇਹਦੇ ਵਿੱਚ ਅਸੀਂ ਆਪਣੇ ਮਨ ਨੂੰ ਮਾਰਨ ਲੱਗ ਪੈਂਦੇ ਹਾਂ, ਆਪਣੇ ਮਨ ਨੂੰ ਟਿਕਾਉਣ ਲੱਗ ਪੈਂਦੇ ਹਾਂ, ਤੇ ਸਾਹਿਬ ਕਹਿੰਦੇ ਉਦੋਂ ਜੀਵਤ ਮਰੈ, ਉਦੋਂ ਮਨੁੱਖ ਜੀਵਨ ਮੁਕਤ ਹੋ ਜਾਂਦਾ ਹੈ, ਜਿਉਂਦਿਆਂ ਜੀ ਆਪਣੇ ਅੰਦਰ ਦੇ ਵਿਕਾਰਾਂ ਨੂੰ ਮਾਰ ਦਿੰਦਾ ਹੈ। ਤੇ ਗੁਰਮੁਖ ਭਵਜਲ ਤਰਨਾ ਇਹੀ ਹੈ, ਗੁਰੂ ਦੇ ਵੱਲ ਮੁਖ ਕਰਕੇ ਗੁਰੂ ਦੇ ਸਿੱਖ ਦਾ ਇਸ ਭਵਜਲ ਸਾਗਰ ਤੋਂ ਤਰਨਾ। ਵੱਡੇ ਭਾਗ ਨਾਉ ਪਾਈਐ ਗੁਰਮਤਿ ਸ਼ਬਦ ਸੁਹਾਈ। ਸਤਿਗੁਰੂ ਜੀ ਕਹਿੰਦੇ ਨੇ ਜਦੋਂ ਤੂੰ ਆਪਣੇ ਜੀਵਨ ਦੇ ਵੱਡੇ ਭਾਗ ਦੇ ਵਿੱਚ, ਵੱਡੇ ਹਿੱਸੇ ਦੇ ਵਿੱਚ ਨਾਉ ਪਾਈਐ, ਪਰਮਾਤਮਾ ਦੇ ਹੁਕਮ ਨੂੰ ਟਿਕਾਉਣ ਲੱਗ ਪਵੇਂਗਾ, ਗੁਰਮਤਿ ਸ਼ਬਦ ਸੁਹਾਈ। ਤੇ ਜਦੋਂ ਤੇਰੀ ਮੱਤ ਗੁਰੂ ਦੀ ਮੱਤ ਦੇ ਮੁਤਾਬਕ ਤੁਰਨ ਲੱਗ ਪਵੇਗੀ, ਗੁਰੂ ਦੇ ਸ਼ਬਦ ਦੇ ਵਿੱਚ ਸੁਹਾਵਣੀ ਹੋਣ ਲੱਗ ਪਵੇਗੀ, ਭਾਵ ਗੁਰੂ ਦੇ ਸ਼ਬਦ ਦੇ ਵਿੱਚ ਆਪਣੇ ਆਪ ਨੂੰ ਵਸਾਉਣ ਲੱਗ ਪਵੇਗੀ, ਉਦੋਂ ਆਪੇ ਮਨ ਵਸਿਆ ਪ੍ਰਭ ਕਰਤਾ ਸਹਿਜੇ ਰਿਆ ਸਮਾਈ। ਉਦਣ ਤੇਰੇ ਮਨ ਦੇ ਵਿੱਚ ਪਰਿਪੂਰਨ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਉਹ ਸਮਝ ਵਿੱਚ ਆਉਣ ਲੱਗ ਪਵੇਗਾ, ਉਹ ਤੇਰੇ ਮਨ ਦੇ ਵਿੱਚ ਵਸਣ ਲੱਗ ਪਵੇਗਾ। ਤੇ ਕਰਤਾ ਸਹਿਜੇ ਰਿਆ ਸਮਾਈ, ਉਦੋਂ ਜੋ ਕੁਝ ਕਰਤਾ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ ਉਹਨੂੰ ਵੇਖ ਵੇਖ ਕੇ ਤੇਰੇ ਜੀਵਨ ਦੇ ਵਿੱਚ ਸਹਿਜ ਆਉਣ ਲੱਗ ਪਵੇਗਾ ਤੇ ਜੀਵਨ ਦੇ ਵਿੱਚ ਟਿਕਾਵ ਆਉਣ ਲੱਗ ਪਵੇਗਾ। ਤੇ ਸਾਹਿਬ ਕਹਿੰਦੇ ਹੁਣ ਅਗਲੀ ਗੱਲ ਉਹਨਾਂ ਲੋਕਾਂ ਦੀ ਕਰਦੇ ਹਨ ਜੋ ਆਪਣੀ ਮਨ ਦੀ ਮੱਤ ਪਿੱਛੇ ਲੱਗ ਕੇ ਵਿਕਾਰਾਂ ਦੇ ਵਿੱਚ ਭਟਕਦੇ ਹਨ। ਇਕ ਨਾ ਮਨਮੁਖ ਸ਼ਬਦ ਨਾ ਭਾਵੈ, ਬੰਧਨ ਬੰਧ ਪਵਾਇਆ। ਸਾਹਿਬ ਕਹਿੰਦੇ ਇੱਕ ਉਹ ਲੋਕ ਨੇ ਜੋ ਕੇਵਲ ਆਪਣੀਆਂ ਮਨ ਆਈਆਂ ਕਰਦੇ ਹਨ, ਆਪਣੀਆਂ ਮਨ ਮਰਜ਼ੀਆਂ ਕਰਦੇ ਹਨ, ਗੁਰੂ ਦੇ ਹੁਕਮ ਨੂੰ, ਗੁਰੂ ਜੀ ਦੇ ਸ਼ਬਦ ਨੂੰ, ਗੁਰੂ ਦੀ ਬਾਣੀ ਨੂੰ ਆਪਣੇ ਜੀਵਨ ਵਿੱਚ ਨਹੀਂ ਵਸਾਉਂਦੇ। ਉਹਨਾਂ ਨੂੰ ਗੁਰੂ ਦਾ ਸ਼ਬਦ ਚੰਗਾ ਨਹੀਂ ਲੱਗਦਾ। ਉਹ ਨਿਤ ਕੀ ਕਰ ਰਹੇ ਨੇ? ਬੰਧਨ ਬੰਧ ਪਵਾਇਆ, ਨਿਤ ਆਪਣੇ ਵੱਲੋਂ ਵਿਕਾਰਾਂ ਦੇ ਪਾਏ ਹੋਏ ਬੰਧਨਾਂ ਦੇ ਵਿੱਚ ਆਪਣੇ ਆਪ ਨੂੰ ਬੰਨ੍ਹਦੇ ਜਾਂਦੇ ਹਨ। ਲੱਖ 84 ਫਿਰ ਫਿਰ ਆਵੈ, ਬਿਰਥਾ ਜਨਮ ਗਵਾਇਆ। ਉਹ ਨਿਤ ਆਪਣੇ ਜੀਵਨ ਵਿੱਚ ਲੱਖ 84 ਮਤਲਬ 84 ਲੱਖ ਜੋਨਾਂ ਦਾ ਸੁਭਾਅ ਉਹ ਨਿਤ ਆਪਣੇ ਜੀਵਨ ਵਿੱਚ ਹੰਢਾਉਂਦੇ ਹਨ। ਜੋ ਜੋ ਜਾਨਵਰਾਂ ਦੇ ਸੁਭਾਅ ਨੇ ਉਹਨਾਂ ਦੇ ਮੁਤਾਬਕ ਉਹ ਆਪਣੇ ਜੀਵਨ ਨੂੰ ਢਾਲਦੇ ਹਨ। ਨਿਤ ਇਹ ਸਮਝੋ ਕਿ ਉਹ ਜਿਉਂਦਿਆਂ ਜੀ ਹੀ ਲੱਖ 84, 84 ਲੱਖ ਜੋਨਾਂ ਦੇ ਸੁਭਾਅ ਦੇ ਵਿੱਚ ਬਾਰ-ਬਾਰ ਜਨਮ ਲੈਂਦੇ ਹਨ, ਬਾਰ-ਬਾਰ ਮਰਦੇ ਹਨ। ਭਗਤਾਂ ਮਨ ਆਨੰਦ ਹੈ, ਸੱਚੇ ਸ਼ਬਦ ਰੰਗ ਰਾਤੇ। ਪਰ ਜਿਹੜੇ ਭਗਤ ਨੇ ਉਹਨਾਂ ਦਾ ਮਨ ਸਦਾ ਖੇੜੇ ਦੇ ਵਿੱਚ, ਸਦਾ ਚਾਅ ਦੇ ਵਿੱਚ ਸਦਾ ਟਿਕਿਆ ਰਹਿੰਦਾ ਹੈ, ਕਿਉਂਕਿ ਉਹ ਆਪਣੇ ਮਨ ਨੂੰ ਗੁਰੂ ਜੀ ਦੀ ਮੱਤ ਦੇ ਮੁਤਾਬਕ ਤੋਰਦੇ ਹਨ, ਸਦਾ ਗੁਰੂ ਦੇ ਹੁਕਮ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਹਨ। ਅਨਦਿਨ ਗੁਣ ਗਾਵੈ, ਦਿਨ ਰਾਤ ਉਹ ਨਿਰੰਕਾਰ ਦੇ ਗੀਤ ਗਾਉਂਦੇ ਹਨ। ਸਦ ਨਿਰਮਲ, ਤੇ ਸਦਾ ਉਹ ਗੀਤ ਗਾ ਕੇ ਪ੍ਰਮਾਤਮਾ ਦੇ ਆਪਣੇ ਮਨ ਨੂੰ ਵਿਕਾਰਾਂ ਦੀ ਮੈਲ ਤੋਂ ਰਹਿਤ ਕਰਦੇ ਹਨ। ਸਹਿਜੇ ਨਾਮ ਸਮਾਤਾ, ਤੇ ਉਹਨਾਂ ਦੇ ਜੀਵਨ ਵਿੱਚ ਹੌਲੀ-ਹੌਲੀ ਸਹਿਜ ਆਉਣ ਲੱਗ ਪੈਂਦਾ ਹੈ ਤੇ ਉਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਆਪਣੇ ਆਪ ਨੂੰ ਟਿਕਾਉਣ ਲੱਗ ਪੈਂਦੇ ਹਨ। ਗੁਰਮੁਖ ਅੰਮ੍ਰਿਤ ਬਾਣੀ ਬੋਲੇ, ਤੇ ਗੁਰੂ ਜੀ ਦੇ ਵੱਲ ਮੁਖ ਕਰਕੇ, ਗੁਰੂ ਦੇ ਹੁਕਮ ਤੇ ਤੁਰ ਕੇ, ਗੁਰੂ ਦੇ ਸਨਮੁਖ ਰਹਿ ਕੇ, ਗੁਰੂ ਦੇ ਸ਼ਬਦ ਵਿੱਚ ਟਿਕ ਕੇ ਉਹ ਆਪਣੇ ਮੁਖ ਤੋਂ ਸਦਾ ਸੱਚ ਦੀ, ਪਵਿੱਤਰਤਾ ਦੀ ਮਿੱਠੀ ਬੋਲੀ, ਅੰਮ੍ਰਿਤਮਈ ਬਾਣੀ ਨੂੰ ਬੋਲਦੇ ਹਨ। ਸਭ ਆਤਮ ਰਾਮ ਪਛਾਣੀ, ਤੇ ਉਹਨਾਂ ਦੀ ਆਤਮਾ ਪਰਮਾਤਮਾ ਨੂੰ ਪਛਾਣਨ ਲੱਗ ਪੈਂਦੀ ਹੈ, ਉਹਨਾਂ ਨੂੰ ਸਾਰਿਆਂ ਵਿੱਚ ਵਸਦਾ ਨਿਰੰਕਾਰ ਦਿਸਣ ਲੱਗ ਪੈਂਦਾ ਹੈ।
ਏਕੋ ਸੇਵਨ, ਉਹਨਾਂ ਦੇ ਜੀਵਨ ਦਾ ਆਧਾਰ ਕੇਵਲ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਬਣ ਜਾਂਦਾ ਹੈ। ਏਕ ਅਰਾਧੈ, ਉਹ ਇੱਕੋ ਅਕਾਲ ਪੁਰਖ ਦੀ ਆਰਾਧਨਾ ਕਰਦੇ ਹਨ। ਗੁਰਮੁਖ ਅਕਥ ਕਹਾਣੀ, ਤੇ ਉਹ ਐਸੇ ਗੁਰਮੁਖ ਪਿਆਰਿਆਂ ਦੀਆਂ ਬਾਤਾਂ, ਐਸੇ ਗੁਰਮੁਖਾਂ ਦੀ ਗੱਲ ਜੋ ਗੁਰੂ ਦੀ ਮੱਤ ਤੇ ਤੁਰਦੇ ਹਨ, ਇਹ ਦੱਸੀ ਨਹੀਂ ਜਾ ਸਕਦੀ। ਸੱਚਾ ਸਾਹਿਬ ਸੇਵੀਐ ਗੁਰਮੁਖ ਵਸੈ ਮਨ ਆਏ। ਜਿਹੜਾ ਜਦੋਂ ਮਨੁੱਖ ਦੇ ਜੀਵਨ ਵਿੱਚ ਸਦਾ ਅਟਲ ਰਹਿਣ ਵਾਲੇ ਸੱਚੇ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਦੀ ਭਾਵਨਾ ਜਾਗ ਪੈਂਦੀ ਹੈ, ਉਦੋਂ ਉਹਦਾ ਮਨ ਗੁਰੂ ਦੇ ਵੱਲ ਤੁਰਨ ਲੱਗ ਪੈਂਦਾ ਹੈ। ਉਹਦਾ ਮੁਖ ਗੁਰੂ ਵੱਲ ਹੋ ਜਾਂਦਾ ਹੈ, ਉਹਦੇ ਮੁਖ ਵਿੱਚ ਗੁਰੂ ਦਾ ਗਿਆਨ ਵਸ ਜਾਂਦਾ ਹੈ ਤੇ ਉਹਦਾ ਮਨ ਸਦਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਟਿਕ ਜਾਂਦਾ ਹੈ। ਸਦਾ ਰੰਗ ਰਾਤੇ ਸੱਚ ਸਿਉ ਆਪਣੀ ਕਿਰਪਾ ਕਰੇ ਮਿਲਾਏ। ਫਿਰ ਐਸੇ ਮਨੁੱਖਾਂ ਦੇ ਮਨ ਸਦਾ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਹਨ। ਉਹ ਆਪਣੀਆਂ ਮਨ ਮਰਜ਼ੀਆਂ ਛੱਡ ਕੇ ਆਪਣੇ ਆਪ ਨੂੰ ਪਰਮਾਤਮਾ ਦੇ ਗਿਆਨ ਨਾਲ ਜੋੜ ਕੇ, ਹੁਕਮ ਦੇ ਵਿੱਚ ਟਿਕਾ ਕੇ, ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਆਪ ਨੂੰ ਨਿਰੰਕਾਰ ਨਾਲ ਮਿਲਾ ਲੈਂਦੇ ਹਨ। ਆਪੇ ਕਰੇ ਕਰਾਏ ਆਪੇ, ਇਕਨਾ ਸੁੱਤਿਆਂ ਦੇ ਜਗਾਏ। ਸਭ ਕਹਿੰਦੇ ਪਰਮਾਤਮਾ ਵਾਹਿਗੁਰੂ ਦੀ ਜਿਹੜੀ ਸਮਝ ਆ, ਜਦੋਂ ਜੀਵਨ ਵਿੱਚ ਪੱਲੇ ਪੈਂਦੀ ਹੈ, ਉਦੋਂ ਇਹ ਗੱਲ ਸਮਝ ਆ ਜਾਂਦੀ ਹੈ ਕਿ ਜਿਹੜਾ ਉਹ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਹੈ, ਉਹ ਆਪ ਹੀ ਸਾਰੇ ਜੀਵਾਂ ਨੂੰ ਪ੍ਰੇਰਦਾ ਹੈ, ਆਪ ਹੀ ਸਾਰੇ ਜੀਵਾਂ ਦੇ ਪਾਸੋਂ ਸੱਚ ਦੇ ਰਾਹ ਤੇ ਤੁਰਨ ਦੇ ਕਰਮ ਕਮਾਉਂਦਾ ਹੈ। ਇੱਕ ਉਹ ਨੇ ਜੋ ਮਾਇਆ ਦੀ ਨੀਂਦ ਵਿੱਚ ਸੁੱਤੇ ਹੋਏ ਨੇ ਤੇ ਇੱਕ ਉਹ ਨੇ ਜਿਨ੍ਹਾਂ ਨੇ ਪਰਮਾਤਮਾ ਨਾਲ ਆਪਣੇ ਜੀਵਨ ਨੂੰ ਜੋੜ ਕੇ ਮਾਇਆ ਦੀ ਗਫਲਤ ਦੀ ਨੀਂਦ ਵਿੱਚੋਂ ਆਪਣੇ ਆਪ ਨੂੰ ਜਗਾ ਲਿਆ ਹੈ। ਇਹ ਸਮਝ ਆ ਗਈ ਹੈ ਕਿ ਵਾਹਿਗੁਰੂ ਆਪ ਹੀ ਕਿਰਪਾ ਕਰ ਰਿਹਾ ਹੈ। ਆਪੇ ਮੇਲ ਮਿਲਾਇਂਦਾ ਨਾਨਕ ਸ਼ਬਦ ਸਮਾਏ। ਸਭ ਕਹਿੰਦੇ ਉਹ ਵਾਹਿਗੁਰੂ ਆਪ ਹੀ ਕਿਰਪਾ ਕਰਕੇ ਮਨੁੱਖ ਦਾ ਮਿਲਾਪ ਬਖਸ਼ਦਾ ਹੈ। ਤੇ ਨਾਨਕ ਜੀ ਆਖਦੇ ਹਨ, ਫਿਰ ਸਦਾ ਵਾਸਤੇ ਮਨੁੱਖ ਦਾ ਮਨ ਗੁਰੂ ਸ਼ਬਦ ਦੇ ਵਿੱਚ ਸਮਾ ਜਾਂਦਾ ਹੈ, ਗੁਰੂ ਸ਼ਬਦ ਵਿੱਚ ਟਿਕ ਜਾਂਦਾ ਹੈ। ਇਹ ਅੱਜ ਦਾ ਪਾਵਨ ਸ਼ਬਦ ਹੈ 24 ਨੰਬਰ, ਜਿਹਦੀ ਵਿਚਾਰ ਅੱਜ ਆਪ ਜੀ ਦੇ ਸਨਮੁਖ ਰੱਖੀ ਹੈ। ਕੱਲ੍ਹ ਨੂੰ ਅਗਲੇ ਸ਼ਬਦ ਦੀ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।